ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਚੱਲ ਰਹੇ ਗੁਰੂ ਰਾਮਦਾਸ ਚੈਰੀਟੇਬਲ ਸ੍ਰੀ ਅੰਮ੍ਰਿਤਸਰ ਵੱਲੋਂ ਅੱਜ ਵਰਲਡ ਫਿਜ਼ੀਓਥੈਰੇਪੀ ਡੇ ਦੇ ਦਿਨ ਜਿਹੜਾ ਉਹਨਾਂ ਦੇ ਵੱਲੋਂ ਫਿਜ਼ੀਓਥੈਰੇਪੀ ਦਾ ਜਿਹੜਾ ਕੈਂਪ ਲਗਾਇਆ ਗਿਆ, ਮੁਫਤ ਕੈਂਪ ਲਗਾਇਆ ਗਿਆ, ਜਿਹੜਾ ਕਿ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ ਦੇ ਬਾਹਰ ਸ੍ਰੀ ਰਾਮਸਰ ਜੀ ਦੇ ਮੇਨ ਗੇਟ ਦੇ ਮੂਹਰੇ ਕੈਂਪ ਲੱਗਿਆ ਹੋਇਆ, ਜਿੱਥੇ ਸੰਗਤ ਜਿਹੜੀ ਇਸ ਗੁਰਦੁਆਰਾ ਸਾਹਿਬ ਦਰਸ਼ਨ ਲਈ ਆ ਰਹੀ ਆ, ਉਹਨਾਂ ਵਿੱਚੋਂ ਉਹ ਸਾਰੀ ਸੰਗਤ ਜਿਨ੍ਹਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਸਰੀਰਕ ਤੌਰ ਤੇ ਕੋਈ ਸਮੱਸਿਆ ਹੈ, ਉਹਨਾਂ ਦੇ ਮੁਫਤ ਜਿਹੜਾ ਇੱਥੋਂ ਦੇ ਫਿਜ਼ੀਓਥੈਰੇਪੀ ਦੇ ਰਾਹੀਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਅੱਜ ਅਸੀਂ ਉੱਥੋਂ ਦੇ ਜਿਹੜੇ ਮੇਨ ਵੱਡੇ ਡਾਕਟਰ ਸਾਹਿਬ ਵੀ ਆਏ, ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਪੇਸ਼ੈਂਟਸ ਦੇ ਨਾਲ ਵੀ ਅਸੀਂ ਗੱਲ ਕਰਕੇ ਤੁਹਾਡੇ ਨਾਲ ਦੱਸ ਰਹੇ ਹਾਂ ਕਿ ਉਹ ਕਿਸ ਤਰੀਕੇ ਨਾਲ ਇਸ ਕੈਂਪ ਦਾ ਜਿਹੜਾ ਲਾਹਾ ਲੈ ਰਹੇ ਨੇ।
ਜੀ, ਮੈਂ ਸਰਹਿੰਦ ਦੀ ਰਹਿਣ ਵਾਲੀ ਹਾਂ। ਮੇਰਾ ਨਾਮ ਗੁਰਪਿੰਦਰ ਕੌਰ ਹੈ ਤੇ ਅਸੀਂ ਕੈਂਪ 'ਚ ਆਏ ਹਾਂ। ਮਤਲਬ ਬਹੁਤ ਵਧੀਆ ਇਹਨਾਂ ਨੇ ਸਾਨੂੰ ਦੱਸਿਆ ਹੈ ਦਰਦਾਂ ਬਾਰੇ, ਥੈਰੇਪੀ ਬਾਰੇ, ਵੀ ਐਕਸਰਸਾਈਜ਼ ਆ ਕਰਨੀ ਹੈ, ਆ ਕਰਨੀ ਹੈ। ਬਹੁਤ ਵਧੀਆ ਕੈਂਪ ਹੈ ਵੀ ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਨੇ ਕਿ ਸਾਨੂੰ ਸਾਰਿਆਂ ਨੂੰ ਇਹਦੇ ਦੀ ਨੌਲੇਜ ਹੋਵੇ ਕਿ ਵੀ ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈ ਪੇਨ ਦਾ।
ਅੱਜ ਵਰਲਡ ਫਿਜ਼ੀਓਥੈਰੇਪੀ ਡੇ ਦੇ ਮੌਕੇ ਤੇ ਅਸੀਂ ਗੁਰਦੁਆਰਾ ਰਾਮਸਰ ਸਾਹਿਬ ਵਿੱਚ ਵਿਸ਼ਾਲ ਕੈਂਪ, ਫਿਜ਼ੀਓਥੈਰੇਪੀ ਕੈਂਪ ਲਗਾਉਣਾ ਚਾਹ ਰਹੇ ਹਾਂ, ਤਾਂ ਕਿ ਇੱਥੇ ਲੋਕ ਆਪਣਾ ਮੁਫਤ ਵਿੱਚ ਇਲਾਜ ਕਰਾ ਸਕਣ, ਫਿਜ਼ੀਓਥੈਰੇਪੀ ਸੇਵਾਵਾਂ ਲੈ ਸਕਣ ਤੇ ਉਹਨਾਂ ਨੂੰ ਫਿਜ਼ੀਓਥੈਰੇਪੀ ਦੀ ਅਵੇਅਰਨੈਸ ਹੋਵੇ। ਆਉਣ ਵਾਲੇ ਟਾਈਮ ਵਿੱਚ ਤੇ ਅੱਜਕੱਲ੍ਹ ਦੇ ਯੁੱਗ ਵਿੱਚ ਫਿਜ਼ੀਓਥੈਰੇਪੀ ਦੇ ਨਾਲ ਠੀਕ ਹੋਣ ਵਾਲੇ ਬਹੁਤ ਸਾਰੇ ਰੋਗ ਹਨ, ਜਿਵੇਂ ਕਿਸੇ ਨੂੰ ਜੋੜਾਂ ਵਿੱਚ ਦਰਦ ਹੈ, ਕੋਈ ਬੱਚਿਆਂ ਨੂੰ ਤਕਲੀਫ ਹੈ, ਬਜ਼ੁਰਗਾਂ ਨੂੰ ਤਕਲੀਫ ਹੈ। ਉਹੋ ਜਿਹੇ ਕੇਸਿਸ ਦੇ ਵਿੱਚ ਫਿਜ਼ੀਓਥੈਰੇਪੀ ਬਹੁਤ ਹੀ ਯੋਗਦਾਨ ਕਰਦੀ ਹੈ। ਅੱਜ ਦੇ ਕੈਂਪ ਵਿੱਚ ਅਸੀਂ ਅਵੇਅਰਨੈਸ ਦੇਣੀ ਚਾਹਾਂਗੇ ਹਰ ਤਰ੍ਹਾਂ ਦੇ ਪੋਪੂਲੇਸ਼ਨ ਨੂੰ, ਹਰ ਤਰ੍ਹਾਂ ਦੇ ਪੇਸ਼ੈਂਟਸ ਨੂੰ, ਤਾਂ ਕਿ ਉਹਨਾਂ ਨੂੰ ਫਿਜ਼ੀਓਥੈਰੇਪੀ ਸੇਵਾਵਾਂ ਬਾਰੇ ਅਵੇਅਰਨੈਸ ਹੋਵੇ ਕਿ ਕਿਹੋ ਜਿਹੇ ਪੇਸ਼ੈਂਟਸ ਨੇ ਜਿਹੜੇ ਠੀਕ ਹੋ ਸਕਦੇ ਨੇ ਤੇ ਕੀ ਕੀ ਉਹਨਾਂ ਲਈ ਕੀਤਾ ਜਾ ਸਕਦਾ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਜ ਦਾ ਕੈਂਪ ਕਾਫੀ ਯੂਜ਼ਫੁਲ ਰਹੇਗਾ ਪੇਸ਼ੈਂਟਸ ਵਾਸਤੇ। ਰੇਸ਼ੋ ਤਾਂ ਦੇਖੋ ਕਾਫੀ ਜ਼ਿਆਦਾ ਹੈ। ਅੱਜਕੱਲ੍ਹ ਜਿਸ ਤਰ੍ਹਾਂ ਦਾ ਸਮਾਂ ਚੱਲ ਰਿਹਾ ਹੈ, ਯੁੱਗ ਹੈ, ਅੱਗੇ ਹੁੰਦਾ ਸੀ ਕਿ ਸਿਰਫ ਬੁਢਾਪੇ ਦੇ ਲੋਕ ਹੁੰਦੇ ਸੀਗੇ, ਹੁਣ ਈਵਨ ਛੋਟੇ ਬੱਚੇ ਵੀ ਨੇ, ਸਕੂਲ ਜਾਂਦੇ ਹੋਏ ਬੱਚੇ ਨੇ ਜਿਨ੍ਹਾਂ ਨੂੰ ਪੋਸਚਰ ਦੇ ਨਾਲ ਰਿਲੇਟਡ ਪ੍ਰੋਬਲਮਸ ਨੇ। ਬੱਚਿਆਂ ਦਾ ਬੈਠਣ ਦਾ ਤਰੀਕਾ, ਪੜ੍ਹਨ ਦਾ ਤਰੀਕਾ ਗਲਤ ਹੋਣ ਕਰਕੇ ਉਹਨਾਂ ਨੂੰ ਬਹੁਤ ਪੇਨਸ ਰਹਿੰਦੀਆਂ ਨੇ। ਠੀਕ ਹੈ, ਕਿਸੇ ਨੂੰ ਗਰਦਨ ਵਿੱਚ ਦਰਦ ਹੈ, ਕਿਸੇ ਨੂੰ ਲੱਕ ਵਿੱਚ ਦਰਦ ਹੈ। ਇਸ ਕਰਕੇ ਹੁਣ ਇਹ ਨਹੀਂ ਹੈ ਕਿ ਵੀ ਇੱਕ ਕੋਈ ਸੀਮਿਤ ਪੋਪੂਲੇਸ਼ਨ ਹੈ, ਹਰ ਵਰਗ ਦੇ ਲੋਕ ਨੇ, ਚਾਹੇ ਲੇਡੀਜ਼ ਨੇ, ਚਾਹੇ ਜੈਂਟਸ ਨੇ, ਚਾਹੇ ਬੱਚੇ ਨੇ, ਹਰ ਸਟੇਜ ਤੇ ਬੰਦੇ ਨੂੰ ਫਿਜ਼ੀਓਥੈਰੇਪੀ ਦੀ ਲੋੜ ਹੈ ਕਿਸੇ ਨਾ ਕਿਸੇ ਮੌਕੇ ਤੇ। ਮੈਸੇਜ ਮੇਰਾ ਇਹੀ ਹੈ ਕਿ ਫਿਜ਼ੀਓਥੈਰੇਪੀ ਦੀ ਅਵੇਅਰਨੈਸ ਅਸੀਂ ਕ੍ਰੀਏਟ ਕਰਨਾ ਚਾਹੁੰਦੇ ਹਾਂ ਕਿ ਇੱਕ ਇਹੋ ਜਿਹਾ ਫੀਲਡ ਹੈ ਜਿਹੜਾ ਪੁਰਾਣੇ ਸਮੇਂ ਤੇ ਇਸ ਬਾਰੇ ਲੋਕਾਂ ਨੂੰ ਬਹੁਤੀ ਨੌਲੇਜ ਨਹੀਂ ਸੀ, ਪਰ ਹੁਣ ਬਹੁਤ ਹੀ ਅਪਕਮਿੰਗ ਬ੍ਰਾਂਚ ਹੈ। ਇਹ ਇੱਕ ਇਹੋ ਜਿਹੀ ਬ੍ਰਾਂਚ ਹੈ ਜਿਹਦੇ ਵਿੱਚ ਬਿਨਾਂ ਦਵਾਈਆਂ ਤੋਂ, ਬਿਨਾਂ ਕੋਈ ਸਾਈਡ ਇਫੈਕਟਸ ਤੋਂ ਆਪਾਂ ਐਕਸਰਸਾਈਜ਼ਸ ਦੇ ਨਾਲ ਜਾਂ ਕੋਈ ਮੋਡੈਲਿਟੀਜ਼ ਦੇ ਨਾਲ ਪੇਸ਼ੈਂਟਸ ਨੂੰ ਠੀਕ ਕਰਦੇ ਹਾਂ। ਤੇ ਜੇ ਫਿਜ਼ੀਓਥੈਰੇਪੀ ਸੇਵਾਵਾਂ ਕੁਝ ਲੰਬੇ ਸਮੇਂ ਤੱਕ ਵੀ ਲਿੱਤੀਆਂ ਜਾਣ ਤੇ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਜਿਵੇਂ ਕਿ ਆਪਾਂ ਦਵਾਈਆਂ ਲੰਬੇ ਸਮੇਂ ਤੱਕ ਨਹੀਂ ਲੈ ਸਕਦੇ। ਲੋਕਾਂ ਵਿੱਚ ਕਾਫੀ ਅਵੇਅਰਨੈਸ ਆ ਗਈ ਹੈ ਟਾਈਮ ਦੇ ਨਾਲ। ਅਸੀਂ ਦੇਖ ਰਹੇ ਹਾਂ ਪਿਛਲੇ ਕੁਝ ਸਾਲਾਂ ਤੋਂ ਬਹੁਤ ਅਵੇਅਰਨੈਸ ਆ ਗਈ ਹੈ। ਬਾਕੀ ਹੁਣ ਇਹੋ ਜਿਹੇ ਕੈਂਪ ਲਾਉਣ ਦਾ ਮਕਸਦ ਇਹੀ ਹੈ ਕਿ ਜਿਵੇਂ ਪੋਪੂਲੇਸ਼ਨ ਆਂਦੀ ਹੈ, ਪੇਸ਼ੈਂਟਸ ਅਲੱਗ-ਅਲੱਗ ਤਰ੍ਹਾਂ ਦੇ ਆਣਗੇ ਸਾਡੇ ਕੋਲ, ਉਹਨਾਂ ਨੂੰ ਪਤਾ ਚੱਲੂਗਾ ਵੀ ਇਹੋ ਜਿਹੀ ਕੰਡੀਸ਼ਨ ਵਿੱਚ ਵੀ ਫਿਜ਼ੀਓਥੈਰੇਪੀ ਦੀ ਮਦਦ ਸਾਡੀ ਕਰ ਸਕਦੀ ਹੈ, ਤਾਂ ਇਹਦੇ ਨਾਲ ਬਹੁਤ ਅਵੇਅਰਨੈਸ ਹੋਰ ਅੱਗੇ ਸਪਰੈਡ ਹੋਏਗੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਹੀ ਸੰਸਥਾ ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ, ਜਿਹੜੇ ਗੁਰਦੁਆਰੇ ਸ਼ਹੀਦਾਂ ਸਾਹਿਬ ਦੇ ਨੇੜੇ ਹੈ, ਉਹਨਾਂ ਵਿੱਚ ਚੱਲਦੇ ਫਿਜ਼ੀਓਥੈਰੇਪੀ ਡਿਪਾਰਟਮੈਂਟ ਵੱਲੋਂ ਫਿਜ਼ੀਓਥੈਰੇਪੀ ਡੇ ਤੇ ਇੱਕ ਅਵੇਅਰਨੈਸ ਕੈਂਪ ਲਾਇਆ ਗਿਆ ਹੈ, ਜਿਹਦੇ ਵਿੱਚ ਆਮ ਲੋਕਾਂ ਨੂੰ ਇਸ ਗੱਲ ਦੀ ਅਵੇਅਰਨੈਸ ਦਿੱਤੀ ਜਾ ਰਹੀ ਹੈ ਕਿ ਫਿਜ਼ੀਓਥੈਰੇਪੀ ਉਹਨਾਂ ਦੇ ਆਮ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੋਏਗੀ। ਜਿੱਦਾਂ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਕਿ ਅੱਜ ਕੱਲ੍ਹ ਹਰ ਵਰਗ ਦੇ ਲੋਕ ਕਿਸੇ ਨਾ ਕਿਸੇ ਪ੍ਰੋਬਲਮ ਨਾਲ ਤੇ ਪ੍ਰਭਾਵਿਤ ਹੈਗੇ ਹੈ। ਸੋ ਫਿਜ਼ੀਓਥੈਰੇਪੀ ਉਹਨਾਂ ਨੂੰ ਉਹਨਾਂ ਦੀ ਮੁਸ਼ਕਲਾਂ, ਜਿੱਦਾਂ ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਕਿਸੇ ਨੂੰ ਲੱਕ ਦਰਦ ਦੀ ਪ੍ਰੋਬਲਮ ਹੈ, ਕਿਸੇ ਨੂੰ ਗੋਡੇ ਜਾਂ ਮੋਢੇ ਦੀ ਪ੍ਰੋਬਲਮ ਹੈ, ਉਹਨਾਂ ਨੂੰ ਆਮ ਜੀਵਨ ਵਿੱਚ ਲਿਆਉਣ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਤੇ ਸਹਿਯੋਗ ਦਿੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।